ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ। ਅੱਜ ਆਪਾਂ ਕਰਦੇ ਆ ਸਪਰੇਅ ਗੁੱਲੀ ਡੰਡੇ ਵਾਲੀ, ਤੇ ਦੋ ਰੇਹ ਪਾਏ ਸੀ, ਤੇ ਦੋ ਰੇਹ ਤੋਂ ਬਾਅਦ ਅੱਜ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ, ਉਸ ਤੋਂ ਬਾਅਦ ਕਰਾਂਗੇ ਘਾਟਾਂ ਵਾਲੀ। ਤੇ ਦੱਸਦੇ ਤੁਹਾਨੂੰ ਕਿਹੜੀ ਕਿਹੜੀ ਦਵਾਈ ਪਾਈ ਆ, ਆਉਣ ਦੇ ਇਹਨਾਂ ਨੂੰ ਕਰਾਂ। ਤੇ ਪੰਪ ਹੋ ਗਿਆ ਖਾਲੀ, ਤੇ ਉਹ ਪਾਣੀ ਨਹੀਂ ਭਰਦਾ, ਹਵਾ ਲੈਂਦਾ, ਤੇ ਉਹ ਚੱਠੂ ਜਾਂ ਡਬਾਉਣ ਦੀ ਖਾਤਰ ਮਿੱਤਰ ਪਿਆਰਿਓ ਹੁਣ ਪਾਉਂਦੇ ਨੇ ਇਹ ਪਾਣੀ। ਡਬੋ ਦੇ ਕਰਾਂ ਚੱਠੂ ਜਾਂ ਫੇਰ ਪਾਣੀ ਚੱਕੂ। ਤੇ ਤੁਹਾਨੂੰ ਦੱਸਦੇ ਕਿਹੜੀ ਕਿਹੜੀ ਦਵਾਈ ਆ, ਤੇ ਆਹ ਪਾਈਆਂ ਨੇ ਦਵਾਈਆਂ, ਇਹਦੇ ਬਾਰੇ ਦੱਸਦੇ ਵੀ ਕਿਹੜੀ ਕਿਹੜੀ ਪਾਈ ਆ। ਕਿ ਚਾਰ ਪੰਜ ਬਾਲਟੀਆਂ ਪੈਣਗੀਆਂ, ਇੰਨੇ ਨਾਲ ਨਹੀਂ ਸਰਨਾ ਜੇ ਤੁਸੀਂ ਕਹੋ ਹੈਂ, ਕਈ ਬਾਲਟੀਆਂ ਪਾਉਣੀਆਂ ਪੈਣਗੀਆਂ। ਇੱਧਰ ਇੱਟ ਲਾਈ ਆ ਤਾਂ ਸੈੱਟ ਹੋਇਆ। ਕਿਉਂ ਪਹਿਲਾਂ ਹੀ ਗੇਰ ਪਾਦਾ, ਦਵਾਈ ਨਿਕਲੀ ਜਾਂਦੀ ਹੈ ਇੱਧਰ। ਪਾ ਹਿੰਮਤ ਨਾਲ ਛੱਡਦੇ ਹੁਣ, ਉਦੋਂ ਗੌਰ ਨਹੀਂ ਕਰੀ ਹੈਗੀ, ਪਹਿਲਾਂ ਹੀ ਪਾ ਲੈਂਦਾ। ਖਿੱਚ ਲਿਆ, ਚੱਲ ਪਿਆ ਵੀ, ਚੱਲ ਪਿਆ, ਚੱਲ ਪਿਆ। ਆਹ ਹੈਗੇ ਆ ਜੀ ਟੈਗ ਰਿਪ, ਤੇ ਇਹ ਇੱਕ ਕਿੱਲੇ ਦਾ ਇੱਕ ਪੈਕਟ ਆ ਟੈਗ ਰਿਪ, ਚੰਗੀ ਤਰ੍ਹਾਂ ਦੇਖ ਲਿਓ। ਤੇ ਆਹ ਆਪਣਾ ਦੋ ਕਿੱਲਿਆਂ ਦਾ ਪੈਂਦਾ ਗੋਲਫ, ਗੋਲਫ ਦਾ ਹੈਗਾ, ਦੇਖ ਲਓ ਕੰਪਨੀ ਵੀ ਪੜ੍ਹ ਲਓ। ਤੇ ਗੋਲਫ ਆ, ਇਹ ਦੋ ਕਿੱਲਿਆਂ ਤੇ ਪੈਂਦਾ। ਇਹ ਦੋ ਦਵਾਈਆਂ ਆਪਾਂ ਪਾ ਰਹੇ ਹਾਂ। ਤੇ ਆਹ ਆਪਣੀ ਹੈਗੀ ਆ ਨਾਲ ਖੰਡੀ ਬਾਥੂ ਦੀ, ਖੰਡੀ ਬਾਥੂ ਜਿਵੇਂ ਪਾਲਕ ਪੂਲਕ ਤੇ ਉਹਦੀ ਖਾਤਰ ਆ। ਤੇ ਆਹ ਆਪਣੀ ਹੈਗੀ ਆ ਜੀ ਗੁੱਲੀ ਡੰਡੇ ਤੋਂ ਗੁਲਫ ਦੀ ਪਾਉਣੇ ਆ। ਤੇ ਕਿਵੇਂ ਰਿਜ਼ਲਟ ਆ, ਜਿਹੜੇ ਭਾਈਆਂ ਨੇ ਵੀਰਾਂ ਨੇ ਪਾਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਆਪਾਂ ਪਾ ਪਾ ਰਹੇ ਆ, ਇਹ ਇਹਦਾ ਆਪਾਂ ਰੇਟ ਵੀ ਪਤਾ ਕਰ ਲਾਂਗੇ ਵੀ ਕੀ ਰੇਟ ਪਈ ਆ, ਕਿਉਂਕਿ ਆਪਾਂ ਪੁੱਛੀ ਨਹੀਂ। ਆਹ ਹੈਗਾ, ਇਹ 'ਚ ਤਰਲ ਜਿਹਾ ਪਾਣੀ ਆ, ਆਹ ਦੇਖ ਲਓ ਤਰਲ ਆ ਗਈ ਇਹਦੇ ਵਿੱਚ। ਤੇ ਆਹ 'ਚ ਤੀਜੀ ਦਵਾਈ ਹੋ ਗਈ ਨਾਲ ਇਹਦੇ ਵਿੱਚ ਪਾਈਆਂ ਨੇ ਇਹ, ਇਹ ਨਾਲ ਆਪਾਂ ਪਾਈਏ ਤੀਜੀ ਦਵਾਈ ਆ ਵੀ ਦੇਖ ਲਿਓ।
ਹੂੰ ਨਾਲ ਆਵੇ। ਹਾਂ,
ਤੇ ਇਹ ਕਿੱਲੇ ਦੀ ਇੱਕ ਪੈਂਦੀ ਆ ਹਨਾ, ਦੋ ਪੈਂਦੀਆਂ ਨੇ।
ਦੋ ਨੇ,
ਤੇ ਆਹ ਦੋ ਕਿੱਲਿਆਂ ਤੇ ਆ, ਨਹੀਂ ਆਹ ਤਾਂ ਕਿੱਲੇ ਦੀ ਇੱਕ ਪੈਂਦੀ ਆ। ਆਹ ਆਹ ਪੁੜੀਆਂ ਇਹ ਇੱਕ ਪੈਂਦੀ ਕਿੱਲੇ ਦੀ।
ਆ ਇੱਕ, ਹਾਂ ਇੱਕ।
ਤੇ ਆਹ ਦਵਾਈਆਂ ਪਾਈਆਂ ਨੇ ਮਿੱਤਰੋ। ਤੇ ਬਾਕੀ ਕੱਲ੍ਹ ਨੂੰ ਵੀ ਆਪਾਂ ਸਪਰੇਅ ਕਰਨੀ ਆ, ਤੇ ਉਹਦੇ ਵਿੱਚ ਜਿੱਥੇ ਜ਼ਿਆਦਾ ਆ ਡੋਜ਼, ਉਹ ਤੁਹਾਨੂੰ ਡੋਜ਼ ਵੀ ਦੱਸਾਂਗੇ, ਤੇ ਕੀ ਰੇਟ ਪਿਆ ਵੀ ਆਪਾਂ ਜ਼ਰੂਰ ਦੱਸਾਂਗੇ ਕਮੈਂਟ ਕਰਦਾ ਵਿੱਚ। ਤੇ ਆਹ ਪਾਈਆਂ ਨੇ ਆਪਾਂ। ਤੇ ਇਹ ਇੱਕ ਪੰਪ ਦਾ ਸਮਾਨ ਆ ਵੀ ਇਹ ਅਸੀਂ ਇੱਕ ਢੋਲੀ ਆ ਟੈਂਕ ਛੇ ਕਿੱਲਿਆਂ ਤੇ ਕਰਦੇ ਆ, ਤੇ ਛੇ ਕਿੱਲਿਆਂ ਦੇ ਹਿਸਾਬ ਨਾਲ ਪਾਉਣੇ ਆ। ਤੇ ਹੁਣ ਆਪਾਂ ਕਰਿਆ ਅੱਧਾ, ਕਿਉਂਕਿ ਆਪਾਂ ਕਿੱਲੇ ਤਿੰਨ ਚਾਰ ਤੇ ਸਪਰੇਅ ਕਰਨੀ, ਹੁਣ ਸ਼ਾਮ ਦਾ ਵੇਲਾ ਹੈਗਾ। ਕੀ ਉਹ ਗੇਟ ਵਾਲ, ਤੇ ਆਹ ਮਿੱਤਰੋ ਗੇਟ ਵਾਲ ਮੋੜ ਤੇ ਪਾਣੀ ਵਾਲਾ ਆਹ ਕਰ ਦਈਏ ਸਿੱਧਾ, ਇਹਨੂੰ ਬੰਨ੍ਹਦੇ ਵੀ ਪੈਪ ਨੂੰ ਸਾਰੇ ਨੂੰ ਅਮਰੀ।
ਪਾ ਦੇ ਪਾ ਦੇ, ਘੋਲ ਦੇ ਕਰਾ ਪ੍ਰੇਮੀ। ਹਾਂ, ਇਕੱਠਾ ਕਰਤਾ, ਬੰਨਦੇ ਆ ਘੋਲ ਦੇ। ਤਰਲਾ ਪੂਰੀ ਇਹ ਗੂੰਦ ਜੀ ਹੈ।
ਗਲੀਸ ਜਗ੍ਹਾ।
ਗਲੀਸ ਜਿਹਾ ਇਹੀ ਘੋਲਣੀ ਔਖੇ ਕਹਿੰਦੇ ਸਵੇਰੇ।
ਹੂੰ।
ਆ ਪਾਊਡਰ ਹੋਊ ਨਾ, ਮਾਰਦੇ ਹੀ ਪਾ ਦੇ ਕਰਾਂ, ਘੋਲ ਦੇ ਪ੍ਰੇਮਿਆ। ਆ ਵੀ ਚੱਕੂ ਕਰਾਂ, ਖੋਲੋ ਡੱਬੇ, ਹਿੰਮਤ ਨਾਲ, ਹੱਥ ਨੂੰ ਹੋ ਗਿਆ।